ਮੇਰੇ ਟਾਈਮ 111 ਦਿਨਾਂ ਦੇ ਵਿੱਚ ਕੰਮ ਹੋਏ, ਉਹਨਾਂ ਨੂੰ ਦੁਬਾਰੇ ਯਾਦ ਕੀਤਾ ਤੇ ਉਹਨਾਂ ਨੂੰ ਸਵੀਕਾਰਿਆ ਤੇ ਮੈਨੂੰ ਜਿਤਾਇਆ।
ਕਾਂਗਰਸ ਪਾਰਟੀ ਦੀ ਪਰਫਾਰਮੈਂਸ ਕਿਵੇਂ ਦੇਖਦੇ ਹੋ ਪੂਰੇ ਪੰਜਾਬ 'ਚ?
ਵਧੀਆ ਹੈ, 7 ਸੀਟਾਂ ਜਿੱਤੀਆਂ ਅਸੀਂ, ਤਾਂ ਹੋਰ ਵੀ ਹੋ ਸਕਦਾ ਸੀ। ਜਿਹੜੇ ਦਲ ਬਦਲੂ ਹੈ ਲੋਕ, ਉਹਨਾਂ ਨੂੰ ਲੋਕਾਂ ਨੇ ਸਬਕ ਸਿਖਾਇਆ ਤੇ ਉਹਨਾਂ ਨੂੰ ਹਰਾਇਆ ਔਰ ਬੁਰੀ ਤਰ੍ਹਾਂ ਉਹ ਹਾਰੇ।
ਸਾਬਕਾ ਮੁੱਖ ਮੰਤਰੀ ਤੇ ਹੁਣ ਮੌਜੂਦਾ ਸਾਂਸਦ ਚਰਨਜੀਤ ਸਿੰਘ ਚੰਨੀ ਮੇਰੇ ਨਾਲ ਇਸ ਵੇਲੇ ਮੌਜੂਦ ਨੇ। ਭਾਜੀ, PTC News ਵੱਲੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਇਸ ਕਾਮਯਾਬੀ ਲਈ।
ਬਹੁਤ ਧੰਨਵਾਦ ਜੀ, ਬਹੁਤ ਮਿਹਰਬਾਨੀ।
ਇਹ ਜਦੋਂ ਚਰਨਜੀਤ ਸਿੰਘ ਜੀ ਭਦੌੜ ਹਾਰੇ ਜਾਂ ਦੂਸਰੇ ਪਾਸੇ ਹਾਰੇ ਚਮਕੌਰ ਸਾਹਿਬ ਤੋਂ, ਤੇ ਤੁਹਾਡੇ ਵਿਰੋਧੀ, ਤੁਹਾਡੇ ਸਾਥੀ ਜਿਹੜੇ ਸਵਾਲ ਚੁੱਕਣ ਲੱਗ ਪਏ ਕਿ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਹੁਣ ਪੰਜਾਬ ਦੀ ਸਿਆਸਤ ਚੋਂ ਬਾਹਰ ਹੋ ਗਏ, ਲੇਕਿਨ ਜਿਸ ਤਰੀਕੇ ਦੀ ਧਮਾਕੇਦਾਰ ਜਿੱਤ ਹੋਈ, ਕੀ ਕਹੋਗੇ ਉਸ ਨੂੰ ਲੈ ਕੇ?
ਇਹ ਤਾਂ ਪੰਜਾਬੀ ਦੀ ਕਹਾਵਤ ਹੈ ਕਿ ਸਮਾਂ ਸਮਾਂ ਸਮਰੱਥ, ਉਹੀ ਅਰਜਨ ਦੇ ਤੀਰ ਉਹੀ ਅਰਜਨ ਦੇ ਹੱਥ। ਅਸਲ ਦੇ ਵਿੱਚ ਜਿੰਨੀ ਗੇਮ ਹੈ ਪਬਲਿਕ ਦੇ ਹੱਥ ਵਿੱਚ ਹੈ। ਉਸ ਟਾਈਮ ਲੋਕਾਂ ਨੂੰ ਲੱਗਿਆ ਕਿ ਜੀ ਇੱਕ ਬਦਲਾਅ ਦੀ ਲੋੜ ਹੈ। ਬਦਲਾਅ ਹੈ ਜਿਹੜਾ, ਉਹਨਾਂ ਨੂੰ ਇਹ ਨਹੀਂ ਸਮਝਿਆ ਕਿ ਇੱਦਾਂ ਦਾ ਬਦਲਾਅ ਆਏਗਾ ਕਿ ਇੱਥੇ ਨਸ਼ਿਆਂ ਦੀ ਭਰਮਾਰ ਹੋ ਜਾਏਗੀ, ਇੱਥੇ ਹਰ ਤਰ੍ਹਾਂ ਦਾ ਗਲਤ ਕੰਮ ਹੋਣੇ ਸ਼ੁਰੂ ਹੋ ਜਾਣਗੇ ਤੇ ਕੁਝ ਵੀ ਪੰਜਾਬ ਦਾ ਇਹ ਸਵਾਰਨਗੇ ਨਹੀਂ। ਉਸ ਕਰਕੇ ਅੱਜ ਲੋਕਾਂ ਨੇ ਜਿਹੜੇ ਮੇਰੇ ਟਾਈਮ 111 ਦਿਨਾਂ ਦੇ ਵਿੱਚ ਕੰਮ ਹੋਏ, ਉਹਨਾਂ ਨੂੰ ਦੁਬਾਰੇ ਯਾਦ ਕੀਤਾ ਤੇ ਉਹਨਾਂ ਨੂੰ ਸਵੀਕਾਰਿਆ ਤੇ ਮੈਨੂੰ ਜਿਤਾਇਆ।
ਕਾਂਗਰਸ ਪਾਰਟੀ ਦੀ ਪਰਫਾਰਮੈਂਸ ਕਿਵੇਂ ਦੇਖਦੇ ਹੋ ਪੂਰੇ ਪੰਜਾਬ 'ਚ?
ਵਧੀਆ ਹੈ, 7 ਸੀਟਾਂ ਜਿੱਤੀਆਂ ਅਸੀਂ, ਤਾਂ ਹੋਰ ਵੀ ਹੋ ਸਕਦਾ ਸੀ, ਲੇਕਿਨ 7 ਸੀਟਾਂ ਵੀ ਕੋਈ ਘੱਟ ਨਹੀਂ ਹੁੰਦੀ।
CWC ਦੀ ਅੱਜ ਬੈਠਕ ਹੋਣ ਜਾ ਰਹੀ ਹੈ, ਪੰਜਾਬ ਵੱਲੋਂ ਤੁਸੀਂ ਹਿੱਸਾ ਲੈਣ ਜਾ ਰਹੇ ਹੋ, ਕੀ ਮੇਨ ਮੁੱਦਾ ਹੈ CWC ਦਾ?
ਇਹ ਉੱਥੇ ਜਾ ਕੇ ਗੱਲ ਕਰਾਂਗੇ, CWC ਦੀ ਮੀਟਿੰਗ ਦੀ ਗੱਲ ਬਹੁਤੀ ਬਾਹਰ ਕਰ ਨਹੀਂ ਸਕਦੇ।
ਮੇਰੀ ਆਖਰੀ ਸਵਾਲ ਹੈ, ਰਵਨੀਤ ਬਿੱਟੂ ਜਿਸ ਤਰੀਕੇ ਨਾਲ ਪਾਰਟੀ ਛੱਡ ਕੇ ਗਏ ਤਾਂ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ, ਉਸ ਨੂੰ ਲੈ ਕੇ ਕੀ ਕਹੋਗੇ?
ਇੱਦਾਂ ਕਿ ਜਿਹੜੇ ਦਲ ਬਦਲੂ ਹੈ ਲੋਕ, ਉਹਨਾਂ ਨੂੰ ਲੋਕਾਂ ਨੇ ਸਬਕ ਸਿਖਾਇਆ ਤੇ ਉਹਨਾਂ ਨੂੰ ਹਰਾਇਆ ਔਰ ਬੁਰੀ ਤਰ੍ਹਾਂ ਉਹ ਹਾਰੇ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਚਰਨਜੀਤ ਸਿੰਘ ਚੰਨੀ। ਕੈਮਰਾਮੈਨ ਰਾਮ ਦੇ ਨਾਲ ਹਰਪ੍ਰੀਤ ਸਿੰਘ, PTC News, Delhi.